ਲਓ ਸੰਗਤ ਜੀ, ਤੁਹਾਨੂੰ ਅੱਜ ਇੱਕ ਗੁਰੂ ਘਰ ਦੀ ਹੋ ਰਹੀ ਬੇਅਦਬੀ ਦੇ ਬਾਰੇ ਦੱਸਾਂਗੇ। ਤੁਸੀਂ ਵੇਖਿਓ ਵੀ ਜਿਹੜੀਆਂ ਸਾਡੀਆਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਬਣੀਆਂ ਹੋਈਆਂ, ਇਹ ਜਿਹੜੀ ਜ਼ਿੰਮੇਵਾਰੀ ਆ ਇਹ ਬਣਦੀ ਤਾਂ ਹੈ ਜਿਹੜੀ ਪ੍ਰਬੰਧਕ ਕਮੇਟੀ ਹੁੰਦੀ ਆ ਉਹਦੀ ਜ਼ਿੰਮੇਵਾਰੀ ਆ। ਹੁੰਦਾ ਇਹ ਆ ਕਿ ਜਿਵੇਂ ਕਿਸੇ ਨੇ ਕੋਈ ਵਿਆਹ ਸ਼ਾਦੀ ਕਰਨਾ ਅਤੇ ਉਹ ਪੈਲਸ ਕਿਰਾਏ 'ਤੇ ਲੈਣ ਦੀ ਬਜਾਏ ਗੁਰੂ ਘਰਾਂ ਦੇ ਵਿੱਚ ਜਿਹੜੇ ਹਾਲ ਬਣੇ ਹੋਏ ਆ ਕਿਰਾਏ 'ਤੇ ਦੇਣ ਦੇ ਲਈ, ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜਾਂ ਵੱਡੇ ਪਿੰਡਾਂ ਦੇ ਵਿੱਚ ਬਣੇ ਹੋਏ ਆ, ਅਤੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਬਣੀਆਂ ਹੋਈਆਂ, ਇਹ ਜ਼ਿੰਮੇਵਾਰੀ ਤਾਂ ਬਣਦੀ ਆ ਉਹਨਾਂ ਕਮੇਟੀਆਂ ਦੀ ਕਿ ਜਿਹਨੂੰ ਵੀ ਹਾਲ ਕਿਰਾਏ 'ਤੇ ਦਿੱਤਾ, ਪੰਜ ਹਜ਼ਾਰ, ਸੱਤ ਹਜ਼ਾਰ ਜਾਂ ਜਿੰਨੇ ਦਾ ਵੀ ਕਿਰਾਏ 'ਤੇ ਦਿੱਤਾ, ਅਤੇ ਉਹ ਕਮੇਟੀ ਵਾਲਿਆਂ ਦਾ ਫਰਜ਼ ਇਹ ਬਣਦਾ ਸੀ ਕਿ ਉੱਥੇ ਨਿਗਾਹ ਰੱਖਦੇ ਕਿ ਕੋਈ ਬੰਦਾ ਇੱਥੇ ਬੀੜੀ ਨਾ ਪੀਵੇ, ਸ਼ਰਾਬ ਨਾ ਪੀਵੇ, ਮਰਿਆਦਾ ਦੀ ਉਲੰਘਣਾ ਜਿਹੜੀ ਆ ਨਾ ਹੋਵੇ, ਨਾ ਉੱਥੇ ਡੀ ਜੇ ਲੱਗਣ, ਨਾ ਭੰਗੜੇ ਪੈਣ। ਕਿਉਂਕਿ ਗੁਰੂ ਘਰ ਆ, ਕੋਈ ਵੀ ਆਪਾਂ ਸਿੱਧੀ ਜਿਹੀ ਗੱਲ ਕਰੀਏ, ਐਮ ਐਲ ਏ ਕੋਈ ਐਮ ਪੀ ਆ ਜਾਵੇ ਆਪਣੇ ਘਰ ਦੇ ਵਿੱਚ ਅਤੇ ਆਪਾਂ ਉਹਦੇ ਕੋਲ ਉੱਚੀ ਆਵਾਜ਼ ਦੇ ਵਿੱਚ ਗੱਲ ਨਹੀਂ ਕਰਦੇ। ਆਪਾਂ ਕਹਿੰਦੇ ਹਾਂ ਵੀ ਉਹਦੀ ਜਿਹੜੀ ਆ ਨਰਾਦਰੀ ਹੋ ਜਾਣੀ ਆ। ਅਤੇ ਗੁਰੂ ਘਰ ਜਿਹੜਾ ਕੁੱਲ ਦੁਨੀਆ ਦਾ ਮਾਲਕ ਆ, ਉਹਦੀ ਜਿਹੜੀ ਬੇਅਦਬੀ ਕਰ ਰਹੇ ਹਾਂ, ਨਰਾਦਰੀ ਕਰਦੇ ਹਾਂ, ਉਹਦਾ ਸਾਨੂੰ ਕੋਈ ਫਿਕਰ ਨਹੀਂ। ਕੋਈ ਆ ਜਾਵੇ ਇਹੋ ਜਿਹਾ ਮੰਤਰੀ, ਐਮ ਐਲ ਏ, ਅਤੇ ਅਸੀਂ ਉਹਦੇ ਅੱਗੇ ਭਲਾ ਡੀ ਜੇ ਲਾਵਾਂਗੇ ਜਾਂ ਉਹਦੇ ਅੱਗੇ ਬੀੜੀਆਂ ਪੀਵਾਂਗੇ ਜਾਂ ਸ਼ਰਾਬ ਪੀਵਾਂਗੇ? ਮਤਲਬ ਹੀ ਨਹੀਂ, ਇਸ ਤਰ੍ਹਾਂ ਹੋ ਹੀ ਨਹੀਂ ਸਕਦਾ। ਪਰ ਅਸੀਂ ਆਹ ਜਿਹੜੀ ਤੁਹਾਨੂੰ ਅੱਗੇ ਵਿਖਾਉਣੀ ਆ ਵੀਡੀਓ, ਇਹ ਕਰਤੂਤ ਹੈ ਇੱਕ ਕਮੇਟੀ ਵਾਲਿਆਂ ਦੀ ਕਿ ਵੇਖੋ ਉਹਨਾਂ ਨੇ ਕਿਵੇਂ ਕਿਰਾਏ 'ਤੇ ਹਾਲ ਦੇ ਦਿੱਤਾ, ਫਿਰ ਉੱਥੇ ਡੀ ਜੇ ਲੱਗਦੇ ਆ, ਭੰਗੜੇ ਪੈਂਦੇ ਆ, ਮਰਿਆਦਾ ਦੀ ਉਲੰਘਣਾ ਤਾਂ ਹੋ ਰਹੀ ਆ, ਬੀੜੀਆਂ ਵੀ ਪੀਤੀਆਂ ਗਈਆਂ, ਸ਼ਰਾਬ ਵੀ ਪੀਤੀ ਗਈ ਆ, ਅਤੇ ਇਸ ਗੱਲ ਦੀ ਜ਼ਿੰਮੇਵਾਰੀ ਲੈਣ ਵਾਲਾ ਕੋਈ ਵੀ ਨਹੀਂ ਗਾ। ਇਹ ਹੁਣ ਆਪਾਂ ਨੂੰ ਵਿਚਾਰ ਕਰਨੀ ਪੈਣੀ ਆ। ਇਹ ਨਹੀਂ ਵੀ ਇਕੱਲਾ ਆਪਾਂ ਇੱਕ ਬੰਦੇ 'ਤੇ ਗੱਲ ਛੱਡ ਦਈਏ, ਪ੍ਰਧਾਨ 'ਤੇ ਜਾਂ ਕਿਸੇ ਮੈਂਬਰ 'ਤੇ ਜਾਂ ਸੈਕਟਰੀ 'ਤੇ। ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਕਮੇਟੀ ਵਾਲੇ ਕਹਿ ਦਿੰਦੇ ਆ ਵੀ ਗ੍ਰੰਥੀ ਦੀ ਜ਼ਿੰਮੇਵਾਰੀ ਆ, ਗ੍ਰੰਥੀ ਕਹਿ ਦਿੰਦਾ ਵੀ ਕਮੇਟੀ ਵਾਲਿਆਂ ਦੀ ਜ਼ਿੰਮੇਵਾਰੀ ਆ। ਪਰ ਮੇਰੇ ਹਿਸਾਬ ਦੇ ਨਾਲ ਜਿਹੜੀਆਂ ਇਹ ਕਮੇਟੀਆਂ ਬਣਦੀਆਂ, ਕਮੇਟੀ ਇਸ ਕਰਕੇ ਬਣਾਈ ਜਾਂਦੀ ਆ ਕਿ ਜਿਹੜੀ ਸਾਂਭ ਸੰਭਾਲ ਆ ਗੁਰੂ ਘਰ ਦੀ, ਉਹ ਇਹਨਾਂ ਕਮੇਟੀ ਨੇ ਕਰਨੀ ਹੁੰਦੀ ਆ। ਇੱਥੇ ਹੋਇਆ ਕੀ ਆ, ਇਹਨਾਂ ਨੇ ਹਾਲ ਜਿਹੜਾ ਕਿਰਾਏ 'ਤੇ ਦੇ ਦਿੱਤਾ ਅਤੇ ਉਹਦੇ ਵਿੱਚ ਵੇਖੋ ਹੁਣ ਜਿਹੜਾ ਅੱਗੇ ਬੇਅਦਬੀ ਹੋ ਰਹੀ ਆ, ਤੁਹਾਡੇ ਸਾਹਮਣੇ ਅੱਗੇ ਆ ਜਾਣਾ ਆ, ਵੀਡੀਓ ਚੱਲੇਗੀ। ਆਪਾਂ ਸਾਰੀਆਂ ਜਿਹੜੀਆਂ ਕਮੇਟੀਆਂ ਉਹਨਾਂ ਨੂੰ ਵੀ ਨਹੀਂ ਕਹਿ ਸਕਦੇ ਕਿਉਂਕਿ ਬੜੇ ਚੰਗੇ ਬੰਦੇ ਵੀ ਆ, ਜਿਹੜੇ ਮਾੜੀ ਮੋਟੀ ਅਣਖ ਰੱਖਦੇ ਆ, ਮਾੜੀ ਮੋਟੀ ਕੀ ਪੂਰੀ ਮਰਜ਼ਾਦਾ ਵੀ ਰੱਖਦੇ ਆ, ਡਰ ਵੀ ਰੱਖਦੇ ਆ ਗੁਰੂ ਘਰ ਦਾ। ਪਰ ਕਈ ਵਾਰਾਂ ਇੰਜ ਹੁੰਦਾ ਵੀ ਦੁਨਿਆਵੀ ਜਿਹੜਾ ਪਿਆਰ ਪਾਲਣ ਦੇ ਲਈ ਰਾਜਨੀਤਿਕ ਗੱਲਾਂ ਹੋਰ ਵਿੱਚ ਆ ਜਾਂਦੀਆਂ, ਜਿਸ ਕਰਕੇ ਇਹ ਗੁਰੂ ਘਰ ਦੀ ਜਿਹੜੀ ਸਤਿਕਾਰ ਵਾਲੀ ਗੱਲ ਆ, ਉਹ ਗੱਲ ਨਹੀਂ ਰਹਿ ਜਾਂਦੀ। ਆ ਹੁਣ ਅੱਗੇ ਇੱਕ ਬੰਦੇ ਨੇ ਜਿਹੜੀ ਵੀਡੀਓ ਜਾਰੀ ਕੀਤੀ ਆ, ਇਹ ਹੁਣ ਕੇ ਵਨ ਬਲਾਕ ਦੱਸ ਰਿਹਾ। ਹੁਣ ਇਹ ਨਹੀਂ ਸਮਝ ਆ ਰਹੀ ਵੀ ਇਹ ਦਿੱਲੀ ਦੀ ਆ ਵੀਡੀਓ ਜਾਂ ਕਿੱਥੋਂ ਦੀ ਆ, ਲੇਕਿਨ ਇੰਨਾ ਪਤਾ ਲੱਗ ਰਿਹਾ ਵੀ ਇਹ ਵੀਡੀਓ ਪੰਜਾਬ ਤੋਂ ਬਾਹਰ ਦੀ ਆ। ਪਰ ਜਿੱਥੋਂ ਦੀ ਵੀ ਹੋਵੇ, ਇਹ ਹੁਣ ਇਹਦੇ ਵਿੱਚ ਜਿਹੜੀ ਕਮੇਟੀ ਆ ਗੁਰੂ ਘਰ ਦੀ, ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਕਿ ਜਦੋਂ ਉਹਨਾਂ ਨੇ ਇਹ ਹਾਲ ਕਿਰਾਏ 'ਤੇ ਦਿੱਤਾ ਗੁਰੂ ਘਰ ਦਾ, ਤੇ ਉਹਦੇ ਵਿੱਚ ਇਹਨਾਂ ਨੇ ਸੇਵਾਦਾਰ ਛੱਡਣੇ ਸੀ, ਭਾਵੇਂ ਇੱਕ ਬੰਦਾ ਹੀ ਹੁੰਦਾ ਉਹ ਨਿਗਾਹ ਰੱਖਦਾ, ਤੇ ਇਹ ਜਿਹੜੀ ਗੁਰੂ ਘਰ ਦੀ ਬੇਅਦਬੀ ਹੋ ਰਹੀ ਆ ਨਾ ਹੁੰਦੀ। ਇਹ ਸਾਰੀਆਂ ਕਮੇਟੀਆਂ ਆਪਾਂ ਵੀ ਮਾੜੀਆਂ ਨਹੀਂ ਕਹਿ ਸਕਦੇ, ਸਾਰੇ ਬੰਦੇ ਨਹੀਂ ਮਾੜੇ ਹੋ ਸਕਦੇ, ਸਾਰੇ ਚੰਗੇ ਵੀ ਨਹੀਂ ਹੋ ਸਕਦੇ। ਇਹੋ ਜਿਹੀਆਂ ਵੀਡੀਓ ਅੱਗੇ ਵੀ ਮੈਂ ਇੱਕ ਦਿਨ ਇੱਕ ਵੀਡੀਓ ਪਾਈ ਹੈ ਇਸ ਵਿਸ਼ੇ 'ਤੇ, ਉਹ ਵੀ ਕਰਨਾਲ ਦੇ ਵਿੱਚ ਜਿਵੇਂ ਬੇਅਦਬੀ ਹੋਈ ਆ ਕਿ ਉੱਥੇ ਵੀ ਡਾਂਸ ਕੀਤੇ ਗਏ, ਸ਼ਰਾਬਾਂ ਪੀਤੀਆਂ ਗਈਆਂ, ਬੀੜੀਆਂ ਪੀਤੀਆਂ ਗਈਆਂ। ਫੇਰ ਇੱਕ ਆਇਆ, ਉਹ ਕਰਨਾਲ ਦਾ ਹੀ ਮਾਮਲਾ ਸੀ, ਉੱਥੇ ਗੁਰੂ ਘਰ ਦੇ ਵਿੱਚ ਕਰਨਾ ਸੀ ਜਗਰਾਤਾ, ਡੀਜੇ ਲਾ ਕੇ ਭੰਗੜੇ ਪਾਏ ਗਏ, ਬੜਾ ਕੁਛ ਹੋਇਆ। ਪਰ ਆਹ ਹੁਣ ਤੁਸੀਂ ਅੱਗੇ ਵੇਖਿਆ ਜੇ ਵੀਡੀਓ ਜਿਹੜੀ ਚੱਲਣੀ ਆ, ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਇਹੋ ਜਿਹੇ ਬੰਦਿਆਂ ਦਾ ਕੀ ਹੱਲ ਕਰਨਾ ਚਾਹੀਦਾ ਹੈ। ਤੁਸੀਂ ਅੱਗੇ ਆਪ ਹੀ ਵੇਖ ਕੇ ਤੇ ਫੈਸਲਾ ਕਰਨਾ।
ਇਹ ਗੁਰਦੁਆਰਾ ਪੰਜ ਹਜ਼ਾਰ ਵਿੱਚ ਦੇ ਕੇ ਕਿਰਾਏ ਤੇ, ਪੰਜ ਹਜ਼ਾਰ ਰੁਪਏ ਦੇ ਕੇ ਕਿਰਾਏ ਤੇ ਗੁਰੂ ਘਰ 'ਚ ਬੀੜੀਆਂ ਦਾ ਔਰ ਬੀਅਰ ਦੀ ਬੋਤਲਾਂ ਇੱਥੇ ਪੀਤੀਆਂ ਜਾ ਰਹੀਆਂ ਨੇ। ਕੋਈ ਇੱਥੇ ਧਿਆਨ ਨਹੀਂ ਰੱਖਣ ਵਾਲਾ ਗੁਰਦੁਆਰੇ 'ਚ।
और अपना अपना पे भारत में। हाँ जी, ठीक है जी, ठीक है।
ऐसे बंदे नालायक कहाँ सही
ਕਿਆ ਯਾਰ ਗਾਂ
और भाई अभी तो और वो आए थे दोनों लोग, वो भी देख के गए, कह रहे कहाँ पड़ी है। मैंने कहा ये पड़ी है, तो वो भी कह रहे थे मना करना पड़ेगा।
ਉਹਨੇ ਕਿਹਾ ਯਾਰ ऐसे थोड़ी होता है बंदा यहाँ गुरुद्वारे में बीयर की बोतलें, ਗੁਰਦੁਆਰਾ ਕੇ ਵਨ ਬਲਾਕ ਵਿੱਚ ਪਾਰਕਿੰਗ ਵਿੱਚ ਬੀਅਰ ਦੀ ਬੋਤਲਾਂ ਮਿਲੀਆਂ ਹੋਈਆਂ।
हम्म। और मैंने थोड़ी करी ना।
ਕਮੇਟੀ ਨੂੰ ਕੋਈ ਸੁੱਧ ਬੁੱਧ ਨਹੀਂ ਇਸ ਚੀਜ਼ ਦੀ।
सारा गंद उठा सारा।
ਤੇ ਯਾਰ ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ। ਆ ਇੱਥੇ ਥੁੱਕ ਥੁੱਕ ਕੇ ਪਰੇਸ਼ ਸਾਰੇ ਗੁਟਕੇ ਖਾਦੇ ਹੋਏ ਆ ਇੱਥੇ ਤਾਂ।
ਲੋਕੀ ਨਹੀਂ ਮੰਨਦੇ, ਮਲੋ ਮਲੇ ਪੀਂਦੇ ਨੇ ਉਹ
ਅਰੇ ਯਾਰ, ਇਹ ਗੁਰਦੁਆਰਾ ਸਾਹਿਬ ਹੈ ਤਾਂ ਉਹਨਾਂ ਦੀ ਗਲਤੀ ਹੈ ਨਾ ਜਿਹਨੇ ਜਿਹੜੇ ਦੇ ਰਹੇ ਨੇ ਉਹਨਾਂ ਨੂੰ ਪੈਸੇ ਦੀ ਲਾਲਚ ਵਿੱਚ। ਇਹ ਗੁਰਦੁਆਰੇ ਦੇ ਲੰਗਰ ਹਾਲ ਦਾ ਹਾਲ ਦੇਖੋ ਜੀ, ਕੀ ਹਾਲ ਹੋ ਰਿਹਾ ਹੈ। ਇੱਕ ਇੱਕ ਦੋ ਦੋ ਵਜੇ ਤੱਕ ਇੱਥੇ ਪ੍ਰੋਗਰਾਮ ਕਰਾਏ ਜਾ ਰਹੇ ਨੇ ਗੁਰਦੁਆਰਾ ਵਿੱਚ। ਆਹ ਦੇਖੋ ਬੀੜੀਆਂ, ਦੇਖੋ ਬਾਬਾ ਜੀ। ਆਹ ਦੇਖੋ ਬਾਬਾ ਜੀ ਬੀੜੀਆਂ। ਹਾਂ, ਆਹ ਦੇਖੋ ਬੀੜੀ, ਬੀੜੀਆਂ ਪੀ ਰਿਹਾ ਦੇਖੋ। ਆਹ ਦੇਖੋ, ਆਹ ਦੇਖੋ। ਵਾਹਿਗੁਰੂ ਵਾਹਿਗੁਰੂ। ਆਹ ਦੇਖੋ, ਆਹ ਦੇਖੋ ਬੀੜੀਆਂ, ਆਹ ਦੇਖੋ ਬੀੜੀਆਂ। ਆਹ ਦੇਖੋ ਬੀੜੀਆਂ, ਆਹ ਦੇਖੋ ਬੀੜੀਆਂ ਦੇਖੋ।
ਬੰਦੇ ਦੇ ਉੱਤੇ ਨੇ ਪੀਣੇ ਵਾਲੇ ਦੇਖਣਾ ਨੂੰ। ਅਸੀਂ ਤਾਂ ਇਹ ਕਹਿ ਰਹੇ ਹਾਂ ਤਾਂ ਚੌਵੀ ਘੰਟੇ ਥੋੜ੍ਹੇ ਪਿੱਛੇ ਬਿਠਾਉਂਦੇ।
ਅਰੇ ਤੁਹਾਡਾ ਰੋਲ ਥੋੜੀ ਆ ਯਾਰ ਕੋਈ। ਆ ਗੁਰਦੁਆਰੇ ਦਾ ਹਾਲ ਦੇਖੋ ਜੀ, ਮੇਨ ਸਾਡੇ ਗੁਰੂ ਘਰ ਦੇ ਉੱਥੇ ਇੰਨੀ ਸਮੈਲ, ਇੰਨੀ ਬਦਬੂ ਆ ਰਹੀ ਹੈ। ਆ ਦੇਖੋ ਜੀ ਗੰਦ ਗੁਰੂ ਘਰ ਦੇ ਸਾਹਮਣੇ। ਇਹ ਗੁਰੂ ਘਰ ਕਿਹੜਾ ਦਰਵਾਜ਼ਾ ਤੋੜਿਆ ਬਾਬਾ ਜੀ? ਦਰਵਾਜ਼ਾ ਕਿਹੜਾ ਤੋੜਿਆ? ਆ ਦੇਖੋ ਜੀ, ਵਾਹਿਗੁਰੂ। ਕਿਹੜਾ ਦਰਵਾਜ਼ਾ ਤੋੜਿਆ ਬਾਬਾ ਜੀ? ਉਹ ਅੰਦਰ ਬੀੜੀਆਂ ਹੀ ਬੀੜੀਆਂ ਪੀਤੀਆਂ ਹੋਈਆਂ ਅੰਦਰ।
ਤੇ ਕਿਹਾ ਨਹੀਂ ਸੀ ਤੁਹਾਨੂੰ? ਮੈਂ ਕੱਲ ਬੋਲੀ ਨਹੀਂ ਹੈ। ਮੈਂ ਤਾਂ ਕੱਲ ਕਿਹਾ ਤੁਹਾਨੂੰ, ਮੈਂ ਕਿਹਾ ਮੈਂ ਕਿਹਾ ਇਹ ਕੀ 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 ਕਰ ਰਹੇ ਹੋ? ਬਾਬਾ ਜੀ ਦੱਸਿਆ ਨਹੀਂ।
ਅਰੇ ਬਾਬਾ ਜੀ ਨੇ ਤਾਂ ਹੁਣ ਰੋਲ ਥੋੜੀ ਆ।
ਬਾਬਾ ਜੀ ਲੋੜ ਤੇ ਫਿਰ ਪਹਿਲਾਂ ਤੁਸੀਂ ਦੱਸੋ।